ਜੋ ਵੀ ਇੱਥੇ ਆਏ ਹੋ, ਸਾਰਿਆਂ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਸਪੈਸ਼ਲੀ ਆਰਗੇਨਾਈਜ਼ਰ ਸੈਣੀ ਸਾਹਿਬ ਹੁਣਾਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਸਨਮਾਨਿਤ ਕੀਤਾ ਹੈਗਾ। ਤੇ ਮੈਂ ਇੱਕ ਗੱਲ ਜ਼ਰੂਰ ਪਲੇਅਰਾਂ ਲਈ ਕਹਿਣਾ ਚਾਹੂੰਗਾ ਕਿ ਇਸ ਏਰੀਆ ਦੇ ਵਿੱਚ ਬਹੁਤ ਹੀ ਟੈਲੈਂਟ ਹੈ। ਮੈਨੂੰ ਅੱਜ 39 ਇਅਰਸ ਹੋ ਗਏ ਪੰਜਾਬ ਯੂਨੀਵਰਸਿਟੀ ਦੇ ਵਿੱਚ। ਇਹਦੇ ਨਾਲ ਨਾਲ ਮੈਂ ਅਕੈਡਮੀ ਫੁੱਟਬਾਲ ਦੀ ਵੀ ਚਲਾਈ ਸੀ, ਸੇਂਟ ਸਟੀਫਨਸ ਫੁੱਟਬਾਲ ਅਕੈਡਮੀ, ਤੇ ਬਾਕੀ ਬਹੁਤ ਛੋਟੇ ਛੋਟੇ ਬੱਚੇ ਵੀ ਮੇਰੇ ਕੋਲ ਆਉਂਦੇ ਹੈਗੇ ਯੂਨੀਵਰਸਿਟੀ ਦੇ ਵਿੱਚ। ਇਸ ਏਰੀਆ ਦਾ ਟੈਲੈਂਟ ਦੇਖ ਕੇ ਮੈਨੂੰ ਲੱਗਦਾ ਹੈ ਕਿ ਇੱਥੇ ਜਿਵੇਂ ਪਰਮਿੰਦਰ ਸਿੰਘ ਵਰਗੇ ਇਸ ਏਰੀਏ ਤੋਂ ਪਲੇਅਰ ਬਣੇ ਨੇ, ਉੱਦਾਂ ਦੇ ਪਲੇਅਰ ਬਹੁਤ ਮੈਂ ਦੇਖੇ ਹੈਗੇ ਜਿਨ੍ਹਾਂ 'ਚ ਬਹੁਤ ਜ਼ਿਆਦਾ ਟੈਲੈਂਟ ਹੈਗਾ। ਤੇ ਮੈਨੂੰ ਹੋਪ ਹੈਗੀ ਹੈ ਕਿ ਇਸ ਏਰੀਏ ਦੇ ਪਲੇਅਰ ਆਪਣੇ ਕੰਟਰੀ ਦਾ ਹੋਰ ਨਾਂ ਕਰਨਗੇ ਤੇ ਇਸ ਕੰਟਰੀ ਨੂੰ ਬਹੁਤ ਉੱਪਰ ਲੈ ਕੇ ਜਾਣਗੇ। ਵੰਸ ਅਗੇਨ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। Thank you very much.
ਠੀਕ ਹੈ ਬੇਟਾ, ਚੱਲੇਗਾ ਸਾਹਿਬ।
ਦਾ ਵੀ ਜਿਨ੍ਹਾਂ ਵੱਲੋਂ ਮੇਰੇ ਲਈ 1000 ਦੇ ਵੱਡੇ ਮਾਣ ਆਏ ਨੇ। ਜੋਤੀ ਭਾਜੀ, ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਬੋਲੋ ਦੋ।
ਗੁਰਜੀਤ ਗਿੱਲ, ਸਾਡਾ ਇੰਟਰਨੈਸ਼ਨਲ ਕਬੱਡੀ ਪਲੇਅਰ, ਉਸ ਵੀਰ ਦਾ ਵੀ ਕਹਿੰਦੇ ਵਿਸ਼ੇਸ਼ ਸਨਮਾਨ ਸਾਡੇ ਕਲੱਬ ਵੱਲੋਂ ਕੀਤਾ ਜਾ ਰਿਹਾ ਏ। ਇੰਟਰਨੈਸ਼ਨਲ ਕਬੱਡੀ ਪਲੇਅਰ ਨੇ, ਚੋਟੀ ਦੇ ਸਟਾਰ ਹੈ ਮੇਰੇ ਵੀਰੋ ਇਹ ਵੀ। ਬਹੁਤ ਬਹੁਤ ਧੰਨਵਾਦ। ਹੋਈਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਦਿਲ ਦੀ ਗਹਿਰਾਈਆਂ ਚੋਂ, ਜਿਹੜੇ ਵੀ ਸਾਡੇ ਇਸ ਖੇਡ ਮੇਲੇ ਦੇ ਵਿੱਚ ਪੁੱਜੇ ਨੇ, ਸਾਰੇ ਹੀ ਵੀਰਾਂ ਦਾ ਧੰਨਵਾਦ ਕਰਦੇ ਹਾਂ, welcome. Pramod Rana ਜੀ, ਜੱਸੀ ਜੀ। ਜਗਤਾਰ ਸਿੰਘ ਲਾਲੀ ਜੀ ਮੋਹਾਲੀ ਤੋਂ, ਉਹ ਵੀ ਨਾਲ ਜਾਣਗੇ। ਜਗਤਾਰ ਸਿੰਘ ਜੀ ਦੇ ਸੁਪੁੱਤਰ ਨੇ ਲਾਲੀ ਜੀ। ਸੁੱਖਾ ਜੀ ਵੀ ਨਾਲ ਜਾਣਗੇ। ਰਾਜੂ ਸਾਡਾ ਵੀਰ, ਕਰਨ ਸੁਨਿਆਰ, ਵਿਧੂ ਰਾਣਾ ਜੀ, ਮਨੀ ਰਾਣਾ ਜੀ, ਸੰਤ ਰਾਣਾ ਜੀ, ਮਨਦੀਪ ਕੁਮਾਰ ਛੋਟੂ। ਬਹੁਤ ਬਹੁਤ ਧੰਨਵਾਦ।
ਸਰ, ਫੁੱਟਬਾਲ ਟੂਰਨਾਮੈਂਟ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਫੁੱਟਬਾਲ ਖੇਡ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਜੀ ਸਪੋਰਟਸ ਵੈਲਫੇਅਰ ਕਲੱਬ ਚਨਾਲੋ, ਵਧਾਈ ਦਾ ਪਾਤਰ ਹੈ, ਜਿਹਨੇ ਇੰਨਾ ਸੋਹਣਾ ਉਪਰਾਲਾ ਕਰਕੇ ਇਹ ਟੂਰਨਾਮੈਂਟ ਆਰਗੇਨਾਈਜ਼ ਕਰਾਇਆ। 7 A side open tournament ਹੈ ਇਹ, ਅਤੇ ਅਸਲ ਦੇ ਵਿੱਚ ਅੱਜ ਇਹੋ ਜਿਹੇ ਟੂਰਨਾਮੈਂਟਾਂ ਦੀ ਬਹੁਤ ਹੀ ਜ਼ਿਆਦਾ ਲੋੜ ਹੈ ਵੀ ਪਿੰਡਾਂ ਦੇ ਵਿੱਚੋਂ ਚੰਗੇ ਖਿਡਾਰੀ ਜਿਹੜੇ ਕਿ ਉੱਠਣ ਅਤੇ ਆਪਦੀ ਖੇਡਾਂ ਦੇ ਨਾਲ, ਕਬੱਡੀ ਹੋਵੇ, ਫੁੱਟਬਾਲ ਹੋਵੇ, ਇਹਦੇ ਨਾਲ ਜੁੜਨ ਅਤੇ ਨਸ਼ਿਆਂ ਤੋਂ ਬਚਣ ਅਤੇ ਸਿੱਧੇ ਪਾਸੇ ਨੂੰ ਲੱਗੀ ਰਹੇ ਆਪਣੇ ਪੰਜਾਬ ਦੀ ਜਵਾਨੀ। ਅਤੇ ਇਹਨਾਂ ਦੇ ਆਪਣੇ ਕੋਚ ਇੱਥੇ ਪਿੰਡ ਤਿਊੜ ਤੋਂ ਗੁਰਜੀਤ ਸਿੰਘ ਜੀਤਾ ਹੁਣੀ ਪਹੁੰਚੇ ਨੇ ਅਤੇ ਆਪਣੇ ਨਾਲ ਕੋਚ ਸਾਹਿਬ ਪਿੰਡ ਚਨਾਲੋਂ ਤੋਂ ਵੀ ਨੇ। ਤਾਂ ਸਾਰਿਆਂ ਦਾ ਇਹ ਉਪਰਾਲਾ ਹੈ ਜਿਹੜਾ ਮੈਂ ਵਧਾਈ ਦੇਣਾ ਚਾਹੁੰਦਾ ਅਤੇ ਸਮੁੱਚੇ ਇਲਾਕਾ ਵਾਸੀਆਂ ਨੂੰ ਵੀ, ਜਿਨ੍ਹਾਂ ਨੇ ਅੱਜ ਉਰੇ ਪਹੁੰਚ ਕੇ ਪਲੇਅਰਾਂ ਦਾ ਉਤਸ਼ਾਹ ਵਧਾਇਆ।
ਸਰ, ਪਹਿਲਾਂ ਵੀ ਕੁਰਾਲੀ ਦਾ ਨਾਮ ਕਾਫੀ ਪਲੇਅਰਾਂ ਨੇ ਰੌਸ਼ਨ ਕੀਤਾ ਤੇ ਹੁਣ ਫੇਰ ਇੱਕ ਅੰਡਰ 16 ਲੜਕੀਆਂ ਦੀ ਟੀਮ ਦੇ ਕੋਚ ਵਜੋਂ ਕੁਰਾਲੀ ਦੇ ਨੌਜਵਾਨ ਦੀ ਨਿਯੁਕਤੀ ਹੋਈ ਹੈ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਖੁਸ਼ੀ ਅਤੇ ਮਾਣ ਵਾਲੀ ਗੱਲ ਹੈ ਵੀ ਆਪਣਾ ਕੁਰਾਲੀ ਦਾ ਜਿਹੜਾ ਨਾਮ ਪੂਰੇ ਇੰਡੀਆ ਦੇ ਵਿੱਚ ਜਾਂਦਾ, ਜਦੋਂ ਆਪਾਂ ਨੈਸ਼ਨਲ ਜਾਂ ਇੰਟਰਨੈਸ਼ਨਲ ਦੇ ਲਈ ਸਾਡੇ ਪਲੇਅਰ ਜਾਂਦੇ ਨੇ ਤਾਂ ਪੂਰੇ ਸਮੁੱਚੇ ਇੱਕ ਪਿੰਡ ਦਾ ਹੀ ਨਹੀਂ, ਇੱਕ ਏਰੀਏ ਦਾ ਪੂਰੇ ਦਾ ਨਾਂ ਰੌਸ਼ਨ ਹੁੰਦਾ। ਅਤੇ ਕਿਤੇ ਨਾ ਕਿਤੇ ਸਰਕਾਰ ਨੂੰ ਮੈਂ ਹਮੇਸ਼ਾ ਅਪੀਲ ਕਰਦਾ ਰਹਿੰਦਾ ਵੀ ਲੋੜ ਹੈ ਪਲੇਅਰਾਂ ਦੇ ਲਈ ਜਿਹੜੀ ਜੋ ਵੀ ਫੈਸਿਲਿਟੀਜ਼ ਵਧਾਈਆਂ ਜਾਣ, ਇਨਾਮ ਰਾਸ਼ੀ ਵਧਾਈ ਜਾਵੇ, ਚੰਗੇ ਚੰਗੇ ਕੋਚਾਂ ਨੂੰ ਅਪੁਆਇੰਟ ਕੀਤਾ ਜਾਵੇ, ਤਾਂ ਜੋ ਸਾਡੇ ਜਿਹੜੇ ਪੰਜਾਬ ਦੇ ਮੁੰਡੇ ਨੇ ਉਹ ਆਪਣੇ ਪੰਜਾਬ ਦਾ ਨਾਂ ਹੋਰ ਵੀ ਰੌਸ਼ਨ ਕਰਨ।
ਜਿਹੜੀਆਂ ਟੀਮਾਂ ਸਰ ਹੁਣ ਫਾਈਨਲ ਖੇਡ ਰਹੀਆਂ ਨੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਦੇਖੋ, ਰੋਪੜ ਅਤੇ ਚਨਾਲੋਂ ਦੀ ਟੀਮ ਦਾ ਫਾਈਨਲ ਦਾ ਮੈਚ ਹੈ। ਹੁਣੇ ਅਸੀਂ ਸਾਰੇ ਪਤਵੰਤੇ ਸੱਜਣ ਨਾਲ ਜਾ ਕੇ ਆਲ ਦੀ ਬੈਸਟ ਵਿਸ਼ ਕਰਕੇ ਆਏ ਹਾਂ ਅਤੇ ਉਮੀਦ ਕਰਦੇ ਹਾਂ ਵੀ ਪੂਰਾ ਫਸਵਾਂ ਮੁਕਾਬਲਾ ਦਰਸ਼ਕਾਂ ਨੂੰ ਦੇਖਣ ਨੂੰ ਮਿਲੂਗਾ।
Thank you.
Thank you.
Jagjot Mann Canada ਵਾਲੇ ਵੱਲੋਂ ਬਾਈ 2100 ਰੁਪਏ ਦੇ ਵੱਡੇ ਮਾਣ ਹੋ ਗਏ ਆਉਣਗੇ ਚਨਾਲੋ ਦਾ ਜਿਹੜਾ ਵੀ ਖਿਡਾਰੀ ਗੋਲ ਕਰਦਾ ਹੈ।
ਸਿੰਘ ਜੀ ਪਾਪਲਾ ਵੱਲੋਂ।
ਟੱਚਾ ਟੱਚਾ।
ਉਹ ਬਾਈ।
ਦੇ ਦੇ, ਦੇ ਦੇ, ਦੇ ਦੇ।
ਮੂਹਰੇ ਬਹੁਤ ਲੈ ਗਿਆ ਬਾਲ। ਚਨਾਲੋ ਦੀ ਟੀਮ ਬਾਈ ਜੇਤੂ ਰਹੀ ਇਸ ਟੂਰਨਾਮੈਂਟ ਦੀ। ਦੋਨੋਂ ਹੀ ਟੀਮਾਂ ਨੂੰ ਮੁਬਾਰਕਬਾਦ ਹੈ। ਚਨਾਲੋ ਦੀ ਟੀਮ ਇਸ ਟੂਰਨਾਮੈਂਟ ਦੀ ਜੇਤੂ ਰਹੀ ਹੈ।
ਹੈਲੋ।
ਆਪਾਂ ਬਾਈ ਕਮੈਂਟਰੀ ਕਰਦੇ ਆ, ਮੈਂ ਸਾਰੇ ਬੰਦਿਆਂ ਨੂੰ ਕਦੇ ਵੀ ਖੁਸ਼ ਨਹੀਂ ਕਰ। ਸੋ ਇੱਕ ਵਿਸ਼ੇਸ਼ ਸਨਮਾਨ। ਬੋਲ ਬਾਬਾ ਸਰਵਣਗਿਰ ਮਹਾਰਾਜ ਕੀ। ਸੋ ਵੱਡੀ ਮੁਬਾਰਕਬਾਦ ਹੈ ਬਾਈ ਰੋਪੜ ਦੀ ਟੀਮ ਨੂੰ, ਪਿਛਲੇ ਹਫਤੇ ਵਿਨਰ ਰਹੇ ਨੇ ਤੇ ਅੱਜ ਰਨ ਅਪ ਰਹੇ ਨੇ। ਧੰਨਵਾਦ, ਵੱਡੀ ਮੁਬਾਰਕ।
ਹਾਂਜੀ।
ਚੰਨੀ ਸਾਡਾ ਵੀਰ, ਦੀਸ਼ੂ, ਏਕਮ।
ਹਾਂ ਹਾਂ।
ਵੱਡੀ ਮੁਬਾਰਕਬਾਦ ਹੈ।
ਬਾਬਾ ਜਨੀ ਵੀਰ ਕੋਲੇ ਯਾਰ। ਉਹ ਬੁੱਕੇ ਪਿੱਛੇ ਹੋ ਜਾਓ। ਉਹ ਲਾਲਾ ਕਿੱਥੇ? ਇਹ ਖਾਸ ਪਲੇਅਰ ਆ ਸਾਡੇ ਭਾਈ ਚੈਂਪੀਅਨਸ਼ਿਪ ਵਾਲੇ।
ਸੁਖਪਾਲ ਸਿੰਘ ਪਿੰਕੀ ਜੀ ਸਨਮਾਨ ਸਾਡੇ ਸਪੋਰਟਸ ਵੈਲਫੇਅਰ ਕਲੱਬ ਚਨਾਲੋ ਵੱਲੋਂ।
ਭਾਜੀ।
ਅਮਰੀਕ ਸਿੰਘ ਹੈਪੀ ਜੀ, ਉਹਨਾਂ ਦਾ ਵਿਸ਼ੇਸ਼ ਸਨਮਾਨ। ਦਿਲਪੁਰ ਦੀ ਧਰਤੀ ਤੋਂ ਸਾਡਾ ਵੀਰ ਹਰਜੀਤ ਜੀਤੂ, ਵੱਡੀ ਮੁਬਾਰਕਬਾਦ ਹੈ ਜੀਤੂ ਜੀ। ਵਿਸ਼ੇਸ਼ ਸਨਮਾਨ ਮਾਲਿਆ ਮੇਰੇ ਮਿੱਤਰੋ, ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਹੈ। ਰਾਜੀ ਜੀ, ਅਰਵਿੰਦਰ ਸਿੰਘ ਰਾਜੀ ਜੀ, ਚੰਦ ਰਾਣਾ।
ਭਾਜੀ।
ਬੱਬੂ ਵੀਰ ਜੀ ਦਾ, ਬਲਬੀਰ ਸਿੰਘ ਚਾਵਲਾ ਜੀ ਤੇ ਕਲੱਬ ਦੇ ਪ੍ਰਧਾਨ ਅਮਰਜੀਤ ਸਿੰਘ ਗੋਗੀ ਜੀ ਵੱਲੋਂ ਸਪੋਰਟਸ ਵੈਲਫੇਅਰ। ਮਹੇਸ਼ ਕੁਮਾਰ ਮਹੇਸ਼ੀ ਜੀ, ਮਹੇਸ਼ ਕੁਮਾਰ, ਸੰਜੇ ਰਾਣਾ ਜੀ, ਸੰਜੇ ਰਾਣਾ। ਲਾਲੀ ਜੀ ਦਾ ਵਿਸ਼ੇਸ਼ ਸਨਮਾਨ ਸਾਡੇ ਕਲੱਬ ਵੱਲੋਂ। ਬਿੱਲਾ ਪੱਤਰਕਾਰ ਜੀ, ਅਜੇ ਸੁੱਖਾ ਜੀ ਦਾ ਵਿਸ਼ੇਸ਼ ਸਨਮਾਨ, ਬਿੱਲਾ ਜੀ ਦਾ ਵੀ।
ਰਾਣਾ ਜੀ, ਗੋਗੀ।
ਚਮਨ ਰਾਣਾ ਜੀ।
ਗੋਗੀ ਓਏ, ਦੇਖੀ ਮੜਿਆ।
ਚਮਨ ਰਾਣਾ ਜੀ।
ਕਰੀ ਕਰੀ ਮਾੜਾ ਜਿਹਾ ਫੋਨ ਪਿੱਛੇ ਕਰੀ ਉਸਤਾਦ।
ਪਿੰਕੀ ਜੀ।
ਬਾਦਰ ਜੀ, ਅੱਜ ਫੁੱਟਬਾਲ ਚੈਂਪੀਅਨਸ਼ਿਪ ਹੋਈ ਹੈ ਕੁਰਾਲੀ ਦੇ ਖੇਡ ਗਰਾਊਂਡ ਦੇ ਵਿੱਚ, ਕੀ ਕਹਿਣਾ ਚਾਹੋਗੇ ਫੁੱਟਬਾਲ ਖੇਡ ਦੇ ਬਾਰੇ ਜੀ?
ਇਹ ਜਿਹੜਾ ਟੂਰਨਾਮੈਂਟ ਹੋਇਆ ਜੀ, ਹੁਣ ਫਾਈਨਲ ਮੈਚ ਆਪਾਂ ਦੇਖਿਆ ਸਾਰਿਆਂ ਨੇ ਕਿ ਇਹ ਸਾਡੇ ਨਗਰ ਚਨਾਲੋਂ ਦੇ ਵੱਲੋਂ ਸਪੋਰਟਸ ਵੈਲਫੇਅਰ ਕਲੱਬ ਉਸ ਦੇ ਵੱਲੋਂ ਇਹ ਕਰਵਾਇਆ ਗਿਆ ਜੀ ਔਰ ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ ਇਹ ਬਹੁਤ ਵੱਡਾ ਉਪਰਾਲਾ ਹੈ ਜੀ, ਕਿਉਂਕਿ ਸਾਡੇ ਮਾਨ ਸਾਹਿਬ ਦਾ ਵੀ, ਸਾਡੇ CM ਸਾਹਿਬ ਦਾ ਵੀ ਇਹ ਇੱਕ ਪ੍ਰਣ ਹੈ ਕਿ ਨਸ਼ਿਆਂ ਤੋਂ ਤੋੜ ਕੇ ਖੇਡਾਂ ਨਾਲ ਜੋੜ ਕੇ। ਅੱਜ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਨੌਜਵਾਨ ਅੱਜ ਇਸ ਗੇਮ ਦੇ ਨਾਲ, ਫੁੱਟਬਾਲ ਗੇਮ ਦੇ ਨਾਲ ਇੰਨਾ ਪਿਆਰ ਕਰਕੇ ਔਰ ਐਡਾ ਵੱਡਾ ਟੂਰਨਾਮੈਂਟ ਸਾਡੇ ਅਮਰਜੀਤ ਸਿੰਘ ਗੋਗੀ ਉਹਨਾਂ ਦੀ ਰਹਿਨਮਾਈ ਦੇ ਹੇਠ ਇਹ ਹੋਇਆ ਜੀ। ਬਹੁਤ ਵਧੀਆ ਹੋ ਕੇ ਨਿਬੜਿਆ, ਬਹੁਤ ਪਤਵੰਤੇ ਸੱਜਣਾਂ ਨੇ ਹਾਜ਼ਰੀ ਲਗਵਾਈ। ਸਾਰੇ ਸਾਡੇ ਪ੍ਰੈਸ ਮੀਡੀਆ ਤੇ ਸਾਡੇ ਸਾਰੇ ਹੀ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਔਰ ਸਾਡੇ ਸੁਖਪਾਲ ਸਿੰਘ ਜੀ ਪਿੰਕੀ, ਇਹਨਾਂ ਦੇ ਪਰਿਵਾਰ ਨੇ ਔਰ ਇਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਸਾਰੇ ਨਗਰ ਨੇ, ਜਿਨ੍ਹਾਂ ਜਿਨ੍ਹਾਂ ਨੇ ਵੀ, ਸਾਡੇ ਰਾਣਾ ਮੁਕੇਸ਼ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਟੂਰਨਾਮੈਂਟ ਨੂੰ ਸਿਰੇ ਲਾਉਣ ਦੇ ਲਈ। ਔਰ ਸਰਦਾਰ ਸਾਡੇ ਮੁੱਖ ਮਹਿਮਾਨ ਸਨ ਅੱਜ ਸਰਦਾਰ ਗੁਰਪ੍ਰਤਾਪ ਸਿੰਘ ਜੀ ਪਟਿਆਲਾ ਸਾਹਿਬ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਅੱਜ ਸਾਡੇ ਕਲੱਬ ਦੀ ਮਾਇਕ ਮਦਦ ਵੀ ਕੀਤੀ ਹੈ ਔਰ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ। ਔਰ ਮੈਂ ਆਪਣੇ ਵੱਲੋਂ ਸਾਰੇ ਹੀ ਕਲੱਬ ਦੇ ਮੈਂਬਰ ਸਾਹਿਬਾਨ ਨੂੰ, ਪ੍ਰਧਾਨ ਜੀ ਨੂੰ, ਗੋਗੀ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਐਡਾ ਵੱਡਾ ਜਿਹੜਾ ਉਹਨਾਂ ਨੇ ਕਾਰਜ ਕੀਤਾ ਨੌਜਵਾਨਾਂ ਲਈ, ਇੰਨਾ ਵਧੀਆ ਪ੍ਰੋਗਰਾਮ ਜੋ ਟੂਰਨਾਮੈਂਟ ਦਾ ਦਿੱਤਾ ਫੁੱਟਬਾਲ ਦਾ, ਵਧਾਈ ਦੇ ਪਾਤਰ ਹੈ। ਹੋਰ ਵੀ ਬਹੁਤ ਸਾਰੇ ਫੁੱਟਬਾਲ ਪ੍ਰੇਮੀ, ਫੁੱਟਬਾਲ ਦੇ ਸਿਤਾਰੇ ਇੱਥੇ ਸ਼ਾਮਲ ਹੋਏ ਸੀ, ਜਿਨ੍ਹਾਂ ਦੇ ਵਿੱਚ ਸਰਦਾਰ ਕੋਚ ਬਲਵੀਰ ਸਿੰਘ ਜੀ ਔਰ ਸਾਰੇ ਮੋਹਣੀ ਵੀਰ ਜੀ ਹੁਣੀ, ਸਾਰੇ ਸਾਡੇ ਨਗਰ ਦੇ ਪਤਵੰਤੇ ਪ੍ਰਦੀਪ ਰੂੜਾ ਜੀ ਔਰ ਸਾਡੇ ਜਿੰਨੇ ਵੀ ਸਾਡੇ ਨੀਤ ਵੀਰ ਜੀ ਹੁਣੀ, ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਕਰੇ।
ਚਨਾਲੋਂ ਦੀ ਟੀਮ ਫਸਟ ਆਈ ਹੈ ਜੀ, ਕੀ ਕਹਿਣਾ ਚਾਹੋਗੇ ਖਿਡਾਰੀਆਂ ਨੂੰ?
ਮੈਂ ਬਹੁਤ ਇਸ ਗੱਲੋਂ ਵਧਾਈ ਦੇਣਾ ਚਾਹੁੰਦਾ ਜੀ ਸਾਰੇ ਆਪਣੇ ਪਿੰਡ ਦੇ ਸਾਰੇ ਨੌਜਵਾਨਾਂ ਨੂੰ ਕਿ ਜਿਨ੍ਹਾਂ ਨੇ ਬਹੁਤ ਵਧੀਆ ਐਨ ਯੋਧੇ ਬਣ ਕੇ ਅੱਜ ਉਹ ਖੇਡੇ ਔਰ ਉਹਨਾਂ ਨੇ ਰੋਪੜ ਦੀ ਟੀਮ ਨੂੰ ਹਰਾਇਆ ਔਰ ਵਧਾਈ ਦੇ ਪਾਤਰ ਹੈ ਸਾਡੀ ਸਾਰੀ ਟੀਮ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਡਾ ਨਗਰ ਚਨਾਲੋਂ ਇਸ ਤਰ੍ਹਾਂ ਹੀ ਖੇਡਾਂ ਦੇ ਵਿੱਚ ਖੁਸ਼ੀਆਂ ਖੇੜੇ ਸਾਰਿਆਂ ਦੇ ਘਰਾਂ 'ਚ ਹੁੰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਦਰ ਜੀ, ਕੋਈ ਸਮਾਂ ਸੀ ਜਦੋਂ ਆਪਣੇ ਇਲਾਕੇ ਦੀ ਫੁੱਟਬਾਲ ਦੇ ਵਿੱਚ ਤੂਤੀ ਬੋਲਦੀ ਸੀ, ਮੁੜ ਕੇ ਇੱਕ ਅਜਿਹਾ ਸਮਾਂ ਆਇਆ ਕਿ ਫੁੱਟਬਾਲ ਡਾਊਨ ਹੁੰਦੀ ਚਲੀ ਗਈ। ਹੁਣ ਮੁੜ ਜਿਹੜੇ ਟੂਰਨਾਮੈਂਟ ਹੋਣ ਲੱਗੇ ਆ, ਖੇਡ ਪਿੰਡਾਂ ਦੇ ਵਿੱਚ ਵੀ, ਗਰਾਊਂਡਾਂ ਦੇ ਵਿੱਚ ਦੁਬਾਰਾ ਬੱਚੇ ਫੁੱਟਬਾਲ ਖੇਡਦੇ ਹੋਏ ਨਜ਼ਰ ਆ ਰਹੇ। ਲੱਗਦਾ ਹੈ ਕਿ ਜਿਹੜਾ ਹੁਣ ਫੁੱਟਬਾਲ ਦਾ ਸੁਨਹਿਰਾ ਦੌਰ ਤਾਂ ਉਹ ਫਿਰ ਵਾਪਸ ਆਏਗਾ ਜੀ?
ਦੇਖੋ ਜੀ, ਮੈਂ ਇੱਥੇ ਜ਼ਰੂਰ ਕਹਿਣਾ ਚਾਹਾਂਗਾ ਕਿ ਸਾਡਾ ਨਗਰ ਚਨਾਲੋਂ ਸ਼ੁਰੂ ਤੋਂ ਹੀ ਫੁੱਟਬਾਲ ਦਾ ਬਹੁਤ ਵੱਡਾ ਪ੍ਰੇਮੀ ਰਿਹਾ, ਜਿਸ ਨੇ ਬਹੁਤ ਖਿਡਾਰੀ ਵੀ ਪੈਦਾ ਕੀਤੇ ਔਰ ਸਾਡਾ ਸ਼ਹਿਰ ਇਲਾਕਾ ਇਸ ਗੱਲੋਂ ਬਹੁਤ ਹੀ ਮਾਣ ਮਹਿਸੂਸ ਕਰ ਰਿਹਾ ਕਿ ਸਾਡੇ ਸਰਦਾਰ ਪਰਮਿੰਦਰ ਸਿੰਘ ਜੀ ਕੰਗ, ਜਿਨ੍ਹਾਂ ਨੇ ਏਸ਼ੀਅਨ ਸਟਾਰ ਰਹੇ ਹੈ, ਏਸ਼ੀਅਨ ਟੀਮ, ਏਸ਼ੀਆ ਦੀ ਜਿਹੜੀ ਉਹਨਾਂ ਨੇ ਟੀਮ 'ਚ ਕਪਤਾਨੀ ਕੀਤੀ ਹੈ ਇੰਡੀਆ ਦੇ ਵੱਲੋਂ, ਔਰ ਉਹਨਾਂ ਦੀ ਦੇਣ ਹੈ, ਸਾਡੇ ਕੋਚ ਨਾਮ ਨਰੈਣ ਸਿੰਘ ਜੀ ਉਹਨਾਂ ਦੀ ਦੇਣ ਹੈ, ਔਰ ਸਾਡੇ ਯਸ਼ਪਾਲ ਜੀ ਜਿਹੜੇ ਕਿ ਸਾਡੇ ਖੇਡ ਪ੍ਰੇਮੀ ਸਨ, ਉਹਨਾਂ ਦਾ ਵੀ ਬਹੁਤ ਵੱਡਾ ਜਿਹੜਾ ਇਸ ਖੇਡ ਨੂੰ ਪ੍ਰੋਤਸਾਹਿਤ ਕਰਨਾ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ ਜੀ। ਔਰ ਮੈਂ ਤਾਂ ਕਹਾਂਗਾ ਕਿ ਸਾਡੇ ਇਲਾਕੇ ਨੂੰ ਮਾਣ ਹੈ ਸਾਡੇ ਪਰਮਿੰਦਰ ਸਿੰਘ ਵਰਗੇ ਫੁੱਟਬਾਲਰ ਸਟਾਰਾਂ ਨੂੰ। ਅਸੀਂ ਉਹਨਾਂ ਨੂੰ, ਮੈਂ ਤਾਂ ਕਹਾਂਗਾ ਕਿ ਉਹਨਾਂ ਦੀ ਦੇਣ, ਉਹਨਾਂ ਦੀ ਬਦੌਲਤ ਅੱਜ ਸਾਡਾ ਜਿਹੜਾ ਇਹ ਫੁੱਟਬਾਲ ਦੀ ਗੇਮ ਹੈ, ਇਹ ਸਾਡੇ ਹਰ ਪਿੰਡ 'ਚ, ਹਰ ਸ਼ਹਿਰ ਦੇ ਵਿੱਚ ਇਹ ਖੇਡੀ ਜਾ ਰਹੀ ਹੈ। ਔਰ ਅਸੀਂ ਇਸ ਗੱਲ ਦਾ ਵੀ ਸਾਡੇ ਨੌਜਵਾਨਾਂ ਨੂੰ ਅੱਜ ਦੇ ਸਿਸਟਮ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਗਈ ਸੀ ਸਾਡੇ ਚਨਾਲੋ ਨੂੰ, ਕਿਉਂਕਿ ਸਾਡਾ ਜਿਹੜਾ ਗਰਾਊਂਡ ਸੀ ਉਹ ਥੋੜ੍ਹਾ ਉਸ ਦੇ ਵਿੱਚ ਥੋੜ੍ਹਾ ਜਿਹਾ ਕੋਈ ਪ੍ਰੋਬਲਮ ਆ ਗਈ ਸੀ। ਹੁਣ ਬਰਸਾਤ ਕਰਕੇ, ਤਾਂ ਕਰਕੇ ਸਾਨੂੰ ਸ਼ਿਫਟ ਕਰਕੇ ਇੱਥੇ ਕੁਰਾਲੀ ਦੇ ਗਰਾਊਂਡ 'ਚ ਲਿਆਉਣਾ ਪਿਆ। ਔਰ ਗਰਾਊਂਡ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਸਾਡੇ ਨੌਜਵਾਨਾਂ ਦਾ, ਜਿਨ੍ਹਾਂ ਨੇ ਸਾਨੂੰ ਇਹ ਕਿਹਾ ਕਿ ਗਰਾਊਂਡ ਦੇ ਵਿਚਕਾਰ ਇੱਕ ਕੰਧ ਸੀ, ਉਸ ਨੂੰ ਰਿਮੂਵ ਕੀਤਾ ਜਾਵੇ। ਅਸੀਂ ਉਹਨਾਂ ਦਾ ਕਹਿਣਾ ਮੰਨਦੇ ਹੋਏ ਸਾਡੇ ਪ੍ਰਸ਼ਾਸਨ ਨੇ ਉਹ ਦੀਵਾਰ ਤੋੜੀ ਔਰ ਤੋੜ ਕੇ ਸਾਡਾ ਗਰਾਊਂਡ ਵੀ ਅੱਜ ਚਨਾਲੋਂ ਦਾ ਬਹੁਤ ਵਧੀਆ ਸੁਨਹਿਰਾ ਗਰਾਊਂਡ ਬਣ ਗਿਆ, ਜਿਸ ਦੇ ਵਿੱਚ ਭਵਿੱਖ ਦੇ ਵਿੱਚ ਬਹੁਤ ਖਿਡਾਰੀ ਪੈਦਾ ਹੋਣਗੇ ਜੀ।
ਕੁਰਾਲੀ ਦੇ ਵੀ ਨੌਜਵਾਨ ਅੱਜ ਵੀ ਦੇਸ਼ ਦੇ ਅੰਡਰ 16 ਲੜਕੀਆਂ ਦੀ ਟੀਮ ਨੂੰ ਲੀਡ ਕਰ ਰਹੇ ਨੇ ਜੀ, ਕੋਚਿੰਗ ਦੇ ਰਹੇ ਨੇ। ਲੱਗਦਾ ਹੈ ਵੀ ਹੁਣ ਕਦੇ ਇੰਡੀਆ ਦੀ ਟੀਮ ਨੂੰ ਵੀ ਉਹ ਕੋਚਿੰਗ ਦੇ ਲਈ ਸਿਲੈਕਟ ਹੋਣਗੇ?
ਦੇਖੋ ਜੀ, ਜਦੋਂ ਫੁਲਵਾੜੀ ਦੇ ਵਿੱਚ ਕਹਿ ਲਓ ਵੀ ਐਡੀ ਵਧੀਆ ਸਿਖਲਾਈ ਦਿੱਤੀ ਜਾਵੇ ਤਾਂ ਉਮੀਦ ਹੈ ਵੀ ਜਿਹੜਾ ਉਹਦਾ ਭਵਿੱਖ ਹੈ ਉਹ ਸੁਨਹਿਰਾ ਹੀ ਹੋਵੇਗਾ ਜੀ।
Thank you sir.
ਹਾਂਜੀ, ਧੰਨਵਾਦ ਜੀ।